ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਭਾਜਪਾ ਉਮੀਦਵਾਰ ਦਿਨੇਸ਼ ਸਿੰਘ ਬੱਬੂ ਵੱਲੋਂ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ ਚੋਣ ਮੀਟਿੰਗ ਵਿੱਚ ਹਿੱਸਾ ਲੈਣਾ ਸੀ, ਜਿਸ ਦੇ ਚੱਲਦੇ ਉਮੀਦਵਾਰ ਦੇ ਵਿਰੋਧ ਕਰਨ ਲਈ ਵੱਡੀ ਗਿਣਤੀ ਵਿੱਚ ਕਿਸਾਨ ਇਕੱਠੇ ਹੋ ਭਾਜਪਾ ਉਮੀਦਵਾਰ ਦਾ ਵਿਰੋਧ ਕਰਨ ਪਹੁੰਚੇ। ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਸਨ, ਲੇਕਿਨ ਪੁਲਿਸ ਵੱਲੋਂ ਜਦੋਂ ਕਿਸਾਨਾਂ ਨੂੰ ਰੋਕਿਆ ਗਿਆ ਤਾਂ ਕਿਸਾਨ ਨੇ ਪੁਲਿਸ ਨਾਕੇ ਅਤੇ ਰੋਕਾਂ ਤੋਂ ਟੱਪ ਭਾਜਪਾ ਦੀ ਮੀਟਿੰਗ ਵਾਲੀ ਥਾਂ ਤੇ ਘੇਰਾ ਪਾ ਲਿਆ। ਉੱਥੇ ਇਸ ਵਿਚਾਲੇ ਕਿਸਾਨਾਂ ਦਾ ਪੁਲਿਸ ਨਾਲ ਵੀ ਮਾਮੂਲੀ ਟਕਰਾਅ ਹੋਇਆ। ਉੱਥੇ ਹੀ ਭਾਜਪਾ ਉਮੀਦਵਾਰ ਦਿਨੇਸ਼ ਸਿੰਘ ਬੱਬੂ ਅਤੇ ਉਹਨਾਂ ਨਾਲ ਭਾਜਪਾ ਨੇਤਾ ਫਤਿਹ ਜੰਗ ਸਿੰਘ ਬਾਜਵਾ ਵੀ ਮੀਟਿੰਗ ਵਿੱਚ ਸ਼ਾਮਿਲ ਸਨ। ਜਿੱਥੇ ਮੀਟਿੰਗ ਹੋ ਰਹੀ ਸੀ, ਉਸ ਹਾਲ ਦੇ ਬਾਹਰ ਕਿਸਾਨਾਂ ਵੱਲੋਂ ਜੰਮ ਕੇ ਭਾਜਪਾ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ ਅਤੇ ਭਾਜਪਾ ਵਰਕਰਾਂ ਦੀ ਮੀਟਿੰਗ ਨੂੰ ਸੰਬੋਧਨ ਕਰਨ ਤੋਂ ਬਾਅਦ ਭਾਜਪਾ ਉਮੀਦਵਾਰ ਦਿਨੇਸ਼ ਸਿੰਘ ਬੱਬੂ ਨੂੰ ਕਿਸਾਨਾਂ ਨੇ ਘੇਰਿਆ ਤੇ ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਭਾਜਪਾ ਉਮੀਦਵਾਰ ਨੂੰ ਕਈ ਸਵਾਲ ਵੀ ਪੁੱਛੇ ਅਤੇ ਭਾਜਪਾ ਉਮੀਦਵਾਰ ਨੇ ਕਈ ਸਵਾਲਾਂ ਦੇ ਜਵਾਬ ਵੀ ਦਿੱਤੇ।
ਵੋਟ ਆ ਇਹਨਾਂ ਦੀ ਤੇ ਕੋਈ ਮਤਲਬ ਮੰਗਾਂ ਮਸਲੇ ਆ, ਉਹ ਤੁਹਾਨੂੰ ਦੱਸਣ ਆਏ ਆ, ਪਰ ਅੱਜ ਇਹਨਾਂ ਦੀ ਜਿਹੜੀ ਦੁਰਦਸ਼ਾ ਪ੍ਰਸ਼ਾਸਨ ਨੇ ਇਹ ਅਸੀਂ ਮਤਲਬ ਮਹਿਸੂਸ ਕਰਦੇ ਆ ਵੀ ਮਾੜੀ ਗੱਲ ਆ
ਮੈਡਮ ਫੇਸ ਹਾਈ, ਖਲੋ ਜੋ, ਖਲੋ ਜੋ, ਹੱਥ ਨਾ ਨਾ, ਖਲੋ ਜੋ, ਖਲੋ ਜੋ ਜਿੱਥੇ ਹੈਗੇ ਜੋ ਹੁਣ।
ਵੀ ਸਾਡੇ ਬਜ਼ੁਰਗ ਜਿਹੜੇ ਆ ਉਹਨਾਂ ਨੂੰ ਧੱਕੇ ਵੱਜੇ। ਹੁਣ ਅਸੀਂ ਇੱਥੇ ਬੈਠੇ ਆ, ਤੁਸੀਂ ਗੱਲ ਕਰ ਰਹੇ ਹੋ, ਅਸੀਂ ਕੀ ਗੱਲ ਮਤਲਬ ਸਾਡੇ ਕੋਲ ਇਹੋ ਕੁਝ ਵੀ ਨਹੀਂ ਹੈਗਾ ਇੱਥੇ ਵੀ ਨਾਲੇ ਇਸ ਤਰੀਕੇ ਨਾਲ ਹੁੱਲੜਬਾਜ਼ੀ ਨਾਲ ਜਾਂ ਆਪਾਂ ਕੋਈ ਭੰਨ ਤੋੜ ਕਰਾਂਗੇ, ਉਹਦੇ ਨਾਲ ਕੋਈ ਮਸਲਾ ਹੱਲ ਨਹੀਂ ਹੋਣਾ।
ਗਾਂ ਨਾ ਨਾ ਗਾਂ ਨਾ ਕਰ। ਪਾਪਾ ਪਿੱਛੇ ਲਿਆ, ਦੋਨੇ ਲਿਆ। ਇਹ ਆ ਲੈ, ਆ ਗਏ, ਆ ਗਏ, ਆ ਗਏ, ਦੋਨੇ ਆ ਗਏ। ਭਾਜੀ ਥੋੜਾ ਕਿੱਥੇ ਕਰਿਓ, ਥੋੜਾ ਕਿੱਥੇ ਕਰਾਇਓ।
ਅਸੀਂ ਸਾਡਾ ਸਵਾਲ ਹੈ ਕਿ ਆਪਣੇ ਕਿਸਾਨ ਜਿਹੜੇ ਸੀ ਤੇਰਾਂ ਫਰਵਰੀ ਨੂੰ ਜਾ ਰਹੇ ਸੀ ਆਪਣੀ ਗੱਲ ਰੱਖਣ ਵਾਸਤੇ ਵੀ ਸਾਨੂੰ ਐਮਐਸਪੀ
ਮੈਡਮ ਥੋੜਾ ਜਿਹਾ ਬੈਕ ਫੇਸ ਪਿੱਛੇ ਰੱਖਿਓ ਥੋੜਾ ਜਿਹਾ। ਯਾਰ ਤੁਹਾਡੇ ਸੁਣਨੀ ਆਏ ਆ ਅਸੀਂ।
ਐਮਐਸਪੀ ਖਰੀਦ ਗਰੰਟੀ ਕਾਨੂੰਨ ਜਿਹੜਾ ਦਿੱਤਾ ਜਾਵੇ। ਐਮਐਸਪੀ ਤਾਂ ਹੈ ਹੀ ਆ, ਪਰ ਉਹਦਾ ਖਰੀਦਣ ਦਾ ਜਿਹੜਾ ਉਹ ਗਰੰਟੀ ਕਾਨੂੰਨ ਬਣਾਇਆ ਜਾਵੇ ਤਾਂ ਕਿ ਸਾਡੀ ਘੱਟੋ ਘੱਟ ਫਸਲ ਜਿਹੜੀ ਹੈ, ਜਿਹੜਾ ਤੁਸੀਂ ਰੇਟ ਦੇ ਰਹੇ ਹੋ ਉਹਦੇ ਅਨੁਸਾਰ ਵਿਕੇ।
ਉਧਰ ਦੇਖੋ, ਦੇਖੋ ਉਧਰ।
ਦੂਜੀ ਸੀ ਕਿ ਸ਼ੁਭਕਰਨ ਸਿੰਘ ਜਿਹੜਾ ਨੌਜਵਾਨ ਸਿੱਧੀਆਂ ਗੋਲੀਆਂ ਮਾਰ ਕੇ ਸਾਡਾ ਸ਼ਹੀਦ ਕਰ।
ਮੈਨੂੰ ਰਹਿਣ ਦੇ ਵਿੱਚ ਆ ਗਿਆ ਮੇਰਾ ਨਾ ਮੋਬਾਈਲ ਨਾ ਕਰੀ ਮੋਬਾਈਲ।
ਜਿਹੜਾ ਚੁਣਾਵ ਹੋਣਦੇ ਉਹ ਦੇਖੋ, ਅੱਜ ਤਾਂ ਕੁਝ ਵੀ ਨਹੀਂ ਹੋਣਾ।
ਨਹੀਂ, ਬਿਲਕੁਲ ਨਹੀਂ ਹੋਣਾ।
ਅੱਜ ਤੇ ਕੁਝ ਨਹੀਂ ਹੋਣਾ। ਦੇਖੋ, ਹੁਣ ਤੇ ਜੋ ਵੀ ਹੋਣਾ ਚੁਣਾਵ ਦੇ ਬਾਅਦ ਹੋਣਾ।
ਇਹ ਇਹ ਬਾਪੂ ਜੀ, ਦੋ ਹਜ਼ਾਰ ਇੱਕੀ ਦਾ ਫੈਸਲਾ ਹੋਇਆ ਵਾ, ਅੱਜ ਵੇਖੋ ਚੌਵੀ ਆ ਗਈ ਆ, ਇਹ ਕਿਉਂ ਕਿਉਂ?
ਔਰ ਤੁਹਾਨੂੰ ਇੱਕ ਗੱਲ ਦਾ ਮੈਂ ਇਸ ਗੱਲ ਦਾ ਮੈਂ ਦੇਖੋ, ਮੇਰੀ ਬੇਨਤੀ ਸੁਣੋ, ਤੁਹਾਨੂੰ ਮੈਂ ਇਸ ਗੱਲ ਦਾ ਵਿਸ਼ਵਾਸ ਦਿਲਾਉਂਦਾ ਵਾਂ ਕਿ ਸਭ ਤੋਂ ਪਹਿਲੇ ਅਗਰ ਲੋਕ ਮੈਨੂੰ ਫਤਵਾ ਦੇਣਗੇ, ਸਭ ਤੋਂ ਪਹਿਲੇ ਮੈਂ ਤੁਹਾਡੇ ਨਾਲ ਖੜਾਵਾਂਗਾ। ਅਸੀਂ ਅੱਗੇ ਵੀ ਕਿਸਾਨਾਂ ਨਾਲ ਖੜੇ ਹੁੰਦੇ ਰਹੇ ਹਾਂ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਹੈ ਵੀ ਏਦਾਂ ਦਾ ਆਪਾਂ ਨਾ ਬਣਾਈਏ, ਆਪਣਾ ਭਾਈਚਾਰਾ ਖਰਾਬ ਹੋਏ। ਅਸੀਂ ਤੁਹਾਡੇ ਆ, ਕੋਈ ਐਸੀ ਗੱਲ ਨਹੀਂ, ਠੀਕ ਹੈ।
ਇਹਨਾਂ ਨੇ ਰਾਜਗੁੰਦਰ ਸਿੰਘ ਘੁਮਾਣ ਜੀ।
ਰਾਜਵਿੰਦਰ ਜੀ, ਹੋਇਆ ਕੀ ਅੱਜ?
ਹੋਇਆ ਕੀ, ਆਪਾਂ ਐਸਕੇਐਮ ਦੀ ਕਾਲ, ਜੋ ਐਸਕੇਐਮ ਭਾਰਤ ਦੀ ਕਾਲ ਸੀ ਕਿ ਇਹਨਾਂ ਦਾ ਵਿਰੋਧ ਕਰਨਾ, ਕਾਲੇ ਝੰਡਿਆਂ ਨਾਲ ਇਹਨਾਂ ਨੂੰ ਸਵਾਲ ਪੁੱਛਣੇ, ਜਿਹੜੇ ਉਹਨਾਂ ਸਵਾਲ ਗਿਆਰਾਂ ਸਾਨੂੰ ਇਸ਼ੂ ਕੀਤੇ ਆ, ਉਹ ਪੁੱਛਣ ਲਈ ਅਸੀਂ ਆਏ ਹਾਂ ਅੱਜ। ਤੇ ਪਹਿਲਾਂ ਸਾਡੇ ਨਾਲ ਗੱਲ ਹੋਈ ਹੈ, ਸਾਡੇ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਹੈ ਵੀ ਇਹ ਉੱਥੇ ਆ ਕੇ ਤੇ ਸਵਾਲਾਂ ਦੇ ਜਵਾਬ ਦੇਣਗੇ, ਤੁਸੀਂ ਬਿਜਲੀ ਘਰ ਲਾਗੇ ਬਹਿ ਜਾਓ। ਅਸੀਂ ਬਿਜਲੀ ਘਰ ਲਾਗੇ ਇਕੱਠ ਕੀਤਾ, ਪਰ ਇਹਨਾਂ ਨੇ ਬਾਅਦ ਵਿੱਚ ਇਹਨਾਂ ਦੇ ਜਿਹੜੇ ਅਫਸਰ ਸੀ, ਜਿਹੜੇ ਐਸ ਐਸਪੀ ਸੀ, ਉਹਨਾਂ ਕਹਿ ਦਿੱਤਾ ਕਿ ਨਹੀਂ, ਇਹ ਸੰਭਵ ਨਹੀਂ ਹੈਗਾ। ਜਦੋਂ ਸੰਭਵ ਨਹੀਂ ਉਹਨਾਂ ਦੇ ਮੂੰਹ ਚੋਂ ਹੀ ਨਿਕਲਿਆ ਤੇ ਪ੍ਰਧਾਨ ਹੋਣੀ ਤੇ ਕਿਸਾਨ ਸਾਰੇ ਚੱਲ ਪਏ ਅੱਗੇ ਨੂੰ, ਫਿਰ ਡਾਂਗ ਸੋਟੇ ਵੀ ਚੱਲੇ, ਇੱਥੇ ਪਹੁੰਚ ਗਏ।
ਕਿਸਾਨ ਤਾਂ ਕਹਿੰਦੇ ਸੀ ਵੀ ਜਾਬਤੇ 'ਚ ਰਹਿ ਕੇ ਪ੍ਰਦਰਸ਼ਨ ਕਰਾਂਗੇ।
ਨਹੀਂ, ਧੱਕਾ ਮੁੱਕੀ ਦੇਖੋ, ਡਾਂਗਾਂ ਤੇ ਉਹਨਾਂ ਮਾਰੀਆਂ, ਅਸੀਂ ਤੇ ਚੱਲ ਕੇ ਆਏ ਆ। ਜਦੋਂ ਉਹ ਉਹਨਾਂ ਕਹਿ ਦਿੱਤਾ ਕਿ ਉਹ ਸਾਡੇ ਤੱਕ ਨਹੀਂ ਆਉਣਗੇ ਤੇ ਫਿਰ ਅਸੀਂ ਤੇ ਇੱਥੇ ਤੱਕ ਆਉਣਾ ਸੀ ਨਾ। ਡਾਂਗਾਂ ਤੇ ਉਹਨਾਂ ਮਾਰੀਆਂ ਵਾ, ਤੁਸੀਂ ਇੱਥੇ ਵੇਖਿਆ ਹੀ ਆ ਮਾਹੌਲ, ਉਹ ਆ ਕੇ ਕਿਸਾਨਾਂ 'ਚ ਜਵਾਬ ਦੇ ਕੇ ਗਏ ਨੇ। ਜੇ ਜਾਬਤਾ ਨਹੀਂ ਸੀ ਤੇ ਇਦਾਂ ਖੜ ਖੜ ਕੇ ਜਵਾਬ ਦੇ ਸਕਦੇ ਸੀ? ਨਾ ਸਵਾਲ ਪੂਰੇ ਹੋਏ, ਨਾ ਕੋਈ ਜਵਾਬ ਮਿਲਿਆ, ਕਿਉਂਕਿ ਜਵਾਬ ਜਿਹੜੇ ਆ ਉਹ ਦੇਣ ਕੀ। ਹੁਣ ਜੇ ਅਸੀਂ ਸਵਾਲ ਉਹਨਾਂ ਨੂੰ ਪੁੱਛਦੇ ਆ ਕਿ ਸਾਡੇ ਬੰਦਿਆਂ ਨੂੰ ਗੋਲੀਆਂ ਕਿਉਂ ਮਾਰੀਆਂ, ਸਾਨੂੰ ਕਿਉਂ ਰੋਕਿਆ, ਤੁਸੀਂ ਅੱਗੇ ਕਿੱਲਾਂ ਕਿਉਂ ਕੱਢੀਆਂ, ਉਹ ਤੇ ਕੀ ਜਵਾਬ ਦੇਣਗੇ? ਅੱਜ ਅਸੀਂ ਪਿੰਡਾਂ ਦੇ ਵਿੱਚ ਜੇ ਕਿੱਲ ਕੱਢ ਦਿੰਨੇ ਆ, ਲਾਠੀ ਚਾਰਜ ਕਰ ਦਿੰਨੇ ਇਹਨਾਂ ਤੇ, ਤੇ ਫਿਰ ਤੇ ਅਸੀਂ ਵੀ ਜਵਾਬ ਨਹੀਂ ਨਾ ਦੇ ਸਕਦੇ, ਕਿਉਂਕਿ ਅਸੀਂ ਵੀ ਇਹਨਾਂ ਵਰਗੇ ਹੋ ਜਾਂਗੇ। ਇਸ ਕਰਕੇ ਅਸੀਂ ਸ਼ਾਂਤਮਈ ਹੀ ਪੁੱਛਦੇ ਆ ਇਹਨਾਂ ਨੂੰ, ਪਰ ਇਹ ਕੀ ਜਵਾਬ ਦੇਣ? ਔਰ ਅੱਜ ਮੈਂ ਤੇ ਇੱਕ ਹੋਰ ਗੱਲ ਕੀਤੀ ਆ, ਪੱਤਰਕਾਰਾਂ ਨਾਲ ਵੀ ਗੱਲ ਕੀਤੀ ਆ ਕਿ ਲਹੀ ਲਖੀਮਪੁਰ ਖੀਰੀ ਦੇ ਵਿੱਚ ਚਾਰ ਕਿਸਾਨਾਂ ਦੇ ਨਾਲ ਇੱਕ ਪੱਤਰਕਾਰ ਸ਼ਹੀਦ ਹੋਇਆ, ਮੈਂ ਉਹਦੇ ਘਰ ਵੀ ਗਿਆ। ਔਰ ਪੱਤਰਕਾਰਾਂ ਨੂੰ ਵੀ ਜਿੱਦਾਂ ਤੁਸੀਂ ਸਾਡੀ ਆਵਾਜ਼ ਚੁੱਕਦੇ ਜੇ, ਬਹੁਤ ਤਕੜੀ ਆਵਾਜ਼ ਚੁੱਕਣੀ ਚਾਹੀਦੀ। ਪੱਤਰਕਾਰਾਂ ਨੂੰ ਵੀ ਬੀਜੇਪੀ ਨੂੰ ਪਨਿਸ਼ ਕਰਨਾ ਚਾਹੀਦਾ ਵਾ, ਕਿਉਂਕਿ ਉਹਨਾਂ ਦਾ ਵੀ ਇੱਕ ਸਾਥੀ ਇਹਨਾਂ ਸ਼ਹੀਦ ਕੀਤਾ ਵਾ, ਗੱਡੀਆਂ ਚੜਾ ਕੇ ਉਹਨੂੰ ਸ਼ਹੀਦ ਕੀਤਾ ਗਿਆ ਹੈ।
ਨਾਮ ਬਚਨ ਸਿੰਘ ਹੈ ਜੀ।
ਕਿੰਨਾ ਚਿਰ ਇਹ ਪ੍ਰੋਗਰਾਮ ਚੱਲੂਗਾ?
ਇਹ ਪ੍ਰੋਗਰਾਮ ਇੱਕ ਜੂਨ ਤੱਕ ਚੱਲੇਗਾ ਤੇ ਪਿੰਡਾਂ ਦੇ ਵਿੱਚ ਅਸੀਂ ਬੋਰਡ ਲਾਏ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਇਹ ਦਿੱਲੀ ਨਹੀਂ ਵੜਨ ਦਿੰਦੇ, ਅਸੀਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਇਹਨਾਂ ਦਾ ਪੂਰਾ ਵਿਰੋਧ ਕਰਾਂਗੇ। ਸ਼ਹਿਰਾਂ ਦੇ ਵਿੱਚ ਤੇ ਫੋਰਸ ਨਹੀਂ ਲੈ ਕੇ ਜਾਣਗੇ, ਪਿੰਡਾਂ ਵਿੱਚ ਕਿੱਥੋਂ ਫੋਰਸ ਲੈ ਆਉਣਗੇ? ਅਸੀਂ ਪਿੰਡਾਂ ਦੇ ਵਿੱਚ ਇਹਨਾਂ ਦਾ ਬਾਈਕਾਟ ਸਮੁੱਚੇ ਤੌਰ ਤੇ ਕਰਾਂਗੇ ਭਾਜਪਾ ਦਾ, ਜੋ ਸੰਯੁਕਤ ਮੋਰਚੇ ਦਾ ਫੈਸਲਾ ਆ। ਤੇ ਇਹਨਾਂ ਨੂੰ ਲੋਕਾਂ ਨੂੰ ਇਹ ਗੱਲ ਕਹਾਂਗੇ ਕਿ ਬੀਜੇਪੀ ਹਰਾਓ ਤੇ ਦੇਸ਼ ਬਚਾਓ।
ਆਪਾਂ ਹੁਣ ਵੀ ਬਾਹਰ ਇਹੀ ਕਿਹਾ, ਤੁਹਾਡੇ ਮਸਲੇ ਬੀਜੇਪੀ ਨਾਲ ਹੱਲ ਕਰਨਾ, ਕਿਸੇ ਹੋਰ ਨਾਲ ਨਹੀਂ ਕਰਨਾ। ਬਾਕੀ ਪਾਰਟੀਆਂ ਨਾਲ ਇਹਨਾਂ ਨੂੰ ਸਿਰਫ ਮਤਲਬ ਵਰਤਣਾ ਹੈ। ਔਰ ਅਸੀਂ ਕਿਸਾਨਾਂ ਕਿਸਾਨਾਂ ਦੇ ਨਾਲ ਆ, ਆਪਾਂ ਹਮੇਸ਼ਾ ਨਾਲ ਆ। ਮੈਂ ਵੀ ਕਿਸਾਨ। ਆਪਣਾ ਇਹੋ ਹੀ ਹੈ ਵੀ ਜਿਹੜਾ ਕੋਈ ਇਹਨਾਂ ਦੇ ਮਸਲੇ ਬੈਠ ਕੇ ਇਹਦਾ ਹੱਲ ਕਰਨੇ ਆ, ਕੋਈ ਨਾ ਕੋਈ ਸਰਕਾਰ ਨਾਲ ਅਸੀਂ ਵੀ ਗੱਲ ਕਰਨੇ ਆ। ਦੇਖੋ, ਫੋਨ ਤੇ ਇਲੈਕਸ਼ਨ ਬੋਰਡ ਲੱਗੇ ਦਾ, ਫੋਨ ਤੇ ਤੁਸੀਂ ਕਹੋ ਇਸ ਲਈ ਕੋਈ ਹੱਲ ਹੋਣਾ, ਇਸ ਲਈ ਤਾਂ ਹੱਲ ਹੋਣਾ ਨਹੀਂ ਕਰਕੇ। ਚੁਣਾਵ ਦੇ ਬਾਅਦ ਆਪਾਂ ਇਹਨਾਂ ਨਾਲ ਗੱਲ ਕਰਾਂਗੇ ਕਰਕੇ, ਠੀਕ ਹੈ।
ਆਜੋ ਆਜੋ ਆਜੋ, ਆਜੋ।
ਉਹ ਤਰਾਈ ਤਰਾਈ ਕਰ ਰਹੇ ਆ ਕਿ ਜਿੰਨਾ ਝੂਠ ਬੋਲ ਕੇ ਸਰਕਾਰ ਲੈਂਦੀ ਸੀ, ਚਾਹੇ ਲੈਂਡ ਮਾਫੀਆ ਦੇ, ਚਾਹੇ ਸੈਂਡ ਮਾਫੀਆ।
ਮੈਂ ਤੁਹਾਨੂੰ ਬਾਰ-ਬਾਰ ਇੱਕ ਗੱਲ ਕਹਿ ਰਿਹਾ, ਜਿਹੜਾ ਅੱਜ ਦੇ ਵਕਤ ਦੇ
ਭਾਰਤੀ ਜਨਤਾ ਪਾਰਟੀ।
ਬਾਬੂ ਜੀ, ਪਿੰਡ ਜੋੜਾ ਤੋਂ।
ਤੇ ਕਰ ਜਾਣ ਤਗੜੇ ਹੋ ਕੇ ਜੇ ਆਪਣੇ ਇਲਾਕੇ ਦੀ ਡਿਵੈਲਪਮੈਂਟ ਚਾਹੁੰਦੇ ਹੋ ਤੇ ਦੇਸ਼।
ਵੀਰਾਂ ਨੂੰ ਵੀ ਜਿਹੜੀ ਇਹ ਗੱਲ ਕਹਿਣੀ ਵੀ ਜੀ। ਮੈਂ ਬੇਨਤੀ ਕਰਦਾ ਹਾਂ, ਮੈਂ ਉਹਦਾ ਵੀ ਦੇ ਕਰਾਈ ਤੋਂ ਬਾਅਦ ਬਾਅਦ ਲੋਏ ਹੋ ਗਿਆ। ਸੰਬੋਧਨ ਕਰਨ ਤੋਂ ਪਹਿਲਾਂ ਜੀ ਇੱਕ ਆਸ਼ੀਰਵਾਦ ਆਇਆ। ਬੋਲੇ ਸੋ ਨਿਹਾਲ।